ਆ ਗਈ ਜੀ ਆਪਣੀ ਸਬਜ਼ੀ, ਤੇ ਹੁਣ ਆਪਾਂ ਸਬਜ਼ੀ ਕੱਢਦੇ ਹਾਂ, ਵੇਖਦੇ ਹਾਂ ਕੀ ਆ। ਬੈਂਗਣੀ ਆ ਤੇ ਕਰੇਲੇ ਆ, ਕਿਉਂਕਿ ਕੱਲ੍ਹ ਸ਼ਾਮ ਨੂੰ ਤੋੜ ਕੇ ਲੈ ਕੇ ਆਏ ਸੀ ਤੇ ਲਿਆ ਕੇ ਇਹਨਾਂ ਨੇ ਇੱਦਾਂ ਹੀ ਰੱਖ ਲਈ, ਫਿਰ ਮੈਂ ਸੁਬਾਹ ਕੱਢਦੀ ਹੁੰਦੀ ਹਾਂ। ਕਰੇਲੇ ਹੈਗੇ ਆ ਕਾਫੀ। ਚਲੋ ਵੇਖਦੇ ਹਾਂ ਕੀ ਬਣਾਉਂਦੇ ਹਾਂ। ਫਿਲਹਾਲ ਤਾਂ ਮੈਂ ਇਹਨਾਂ ਨੂੰ ਕੱਢ ਕੇ, ਧੋ ਕੇ ਤੇ ਫਿਰ ਫਰਿੱਜ 'ਚ ਲਾ ਦੂੰਗੀ, ਜਿਹੜਾ ਫਿਰ ਬਣਾਉਣਾ ਹੋਇਆ ਬਣਾ ਲਾਂਗੇ। ਕਰੇਲੇ ਹੁਣ ਲੱਗ ਗਏ ਆ ਲਹਿਣ। ਬੈਂਗਣੀ ਵੀ ਸੋਹਣੀ ਆ, ਮੋਟੀ ਮੋਟੀ ਆ। ਇਹ ਆਪਣਾ ਇੰਡੀਆ ਵਾਲਾ ਬੀ ਆ ਬੈਂਗਣੀ ਦਾ। ਨਹੀਂ ਨਹੀਂ, ਕੁਛ ਨਹੀਂ ਬਣਦਾ, ਐਵੇਂ ਨਾ ਤੁਸੀਂ ਟੈਨਸ਼ਨ। ਨਹੀਂ ਨਹੀਂ।
ਆਵਾਜ਼ ਖਰਾਬ ਹੋ ਗਈ।
ਆਹੋ, ਸਾਲੀ ਨੇ ਕੜਾਹ
ਕੜਾਹ ਤਾਂ ਬਣਾ ਕੇ ਦਿੱਤਾ ਮੈਨੂੰ। ਨਾ ਦਿੱਤਾ ਨਹੀਂ ਬਣਾ ਕੇ, ਇਹ ਤਾਂ ਪੱਕਾ ਪ੍ਰੂਫ ਆ। ਇਹ ਤਾਂ ਮਸੀ ਕੱਲ੍ਹ ਦਾ ਹੀ ਖਰਾਬ, ਕੱਲ੍ਹ ਦਾ ਖਰਾਬ ਹੋਇਆ, ਕੱਲ੍ਹ ਦਾ ਜ਼ਿਆਦਾ ਹੋ ਗਿਆ। ਹਾਂਜੀ ਹਾਂ, ਦੁਖਦਾ ਵੀ ਹੈ ਨਾ ਅੰਦਰੋਂ ਗਲਾ।
ਆ ਸਾਡੇ ਵਿਹਲੜ ਬੰਦੇ ਆ ਗਏ, ਸੋਫਿਆਂ ਤੇ ਲੇਟਣਗੇ ਹੁਣ।
ਵਿਹਲੇ ਵੁਹਲੇ ਕੋਈ ਨਹੀਂ, ਪੱਠੇ ਪਾ ਕੇ ਆ ਮਨੋਜੋ, ਮਨੇਜੋ।
ਮਨੇਜੋ।
ਹਾਂ, ਦੁਪਹਿਰ ਤੋਂ ਬਾਅਦ ਤੁਹਾਨੂੰ ਲਿਆ ਕੇ ਦੇਵਾਂਗੇ ਅਖਰੋਟ।
ਤੇ ਸਾਗ?
ਸਾਗ ਵੀ ਦੁਪਹਿਰ ਤੋਂ ਬਾਅਦ।
ਸਾਗ ਦਾ ਤਰੀ।
ਹਾਂਜੀ ਬੀਬੀ, ਅਸੀਂ ਗੁੱਡ ਮਾਰਨਿੰਗ ਜੀ।
ਹਾਂਜੀ, ਸਾਧੂ ਸਾਹਿਬ।
ਕੀ ਹਾਲ ਆ ਸਾਧੂ ਸਾਹਿਬ, ਠੀਕ ਹੋ?
ਵਧੀਆ, ਵਧੀਆ। ਚਾਹ ਪੀਏਗਾ ਅਦਰਕ ਵਾਲੀ?
ਮੈਂ ਚਾਹ ਪੀਊਂਗਾ, ਅੱਜ ਸੰਡੇ, ਅੱਜ ਮੇਰੀ ਚਾਹ ਤੁਹਾਡੇ ਬੰਨੀ ਆ। ਅਦਰਕ ਪਾ ਲਓ ਚੰਗੀ ਤਰ੍ਹਾਂ, ਗਲਾ ਮੇਰਾ ਹੋਇਆ ਵਾ ਖਰਾਬ।
ਲੈ ਫਿਰ ਅਦਰਕ ਪਾ।
ਵੈਸੇ ਵੀਡੀਓ ਦੇ ਵਿੱਚ ਕਈ ਵਾਰੀ ਇੱਦਾਂ ਹੁੰਦਾ, ਆਪਣੇ ਪੰਜਾਬ 'ਚ ਬੰਦੇ ਕਹਿ ਦਿੰਦਾ ਨਾ ਵੀ ਸੈੱਟ ਹੋਇਆ ਫਿਰਦਾ ਟਾਈਮ ਨਾਲ ਹੀ। ਠੀਕ ਹੈ ਨਾ, ਇਹ ਚਾਹ ਦੇ ਕੜੈਲ ਕੱਢ ਦਿਓ। ਅੱਜ ਸੰਡੇ ਵਾਲੀ ਚਾਹ ਤੁਹਾਡੇ ਬੰਨੀ ਹੈ ਨਾ ਮੇਰੀ, ਉਧਰ ਅੱਜ ਅਸੀਂ ਬਣਾਈ ਨਹੀਂ ਸੀ।
ਲੈ, ਅਦਰਕ ਪਾ ਲਾ ਠੋਕ ਕੇ।
ਠੋਕ ਕੇ ਰੱਖਣਾ ਅਦਰਕ। ਐ ਇਲਾਇਚੀ ਲੂਚੀ ਠੋਕ ਕੇ ਪਾ ਦਿਓ।
ਮੈਂ ਨਾ ਜਾ, ਤੜਕਾ ਲਾ ਦੇ ਚਾਹ ਨੂੰ।
ਤੜਕਾ ਨਹੀਂ ਲਾਉਣਾ ਆਪਾਂ।
ਚਾਹ ਨੂੰ ਤੜਕਾ ਲਾ ਕੇ।
ਇੱਕ ਆ ਗਲੇ ਦੀ ਦਵਾਈ, ਜਿਹੜਾ ਗਲਾ ਦੁਖਦਾ ਮੇਰੇ ਅੰਦਰੋਂ, ਗਲੇ ਦੀ ਦਵਾਈ ਜ਼ਰੂਰ ਦੇਣੀ ਹੁਣ। ਬਾਕੀ ਕਮੈਂਟਾਂ ਦੇ ਵਿੱਚ ਕਹਿ ਰਹੇ ਨੇ ਵੀ ਅਸੀਂ ਸੀਵੀਆ ਭਾਜੀ ਦੀਆਂ ਵੀਡੀਓ ਦੇਖਦੇ ਆਂ। ਆ ਮੈਨੂੰ ਕਿਸੇ ਮੈਸੇਜ ਆਇਆ ਸੀ ਅੱਜ ਵਾਲੀ ਵੀਡੀਓ 'ਚ।
ਬਹੁਤ ਬਹੁਤ ਮਿਹਰਬਾਨੀ।
ਹਾਂ।
ਜਿਹੜੇ ਆਪਣੀਆਂ ਵੀਡੀਓ ਵੇਖਦੇ ਆ, ਲਾਈਕ ਕਰਦੇ ਆ।
ਟੱਚ ਵੁੱਡ ਰਹਿੰਦੇ ਆਪਣੇ ਨਾਲ।
ਬਾਕੀ ਵਾਹਿਗੁਰੂ ਏਦਾਂ ਹੀ ਕਿਰਪਾ ਬਣਾਈ ਰੱਖੇ। ਅਸੀਂ ਇੰਡੀਆ ਤੋਂ ਆਏ ਹਾਂ, ਚਲੋ ਵੱਖਰੀ ਗੱਲ ਆ, ਸਾਡੀ ਰਿਸ਼ਤੇਦਾਰੀ ਤਾਂ ਹੈਗੀ ਹੈਗੀ ਆ, ਪਰ ਵੀਰ ਮੇਰੋ ਜੋ ਵੀ ਇਹਨਾਂ ਕੋਲੇ ਆਉਂਦਾ, ਖਿਆਲ ਪੂਰਾ ਰੱਖਿਆ ਜਾਂਦਾ।
ਆਹ ਵੇਖ ਲਓ।
ਜਿੱਦਾਂ ਹੁਣ ਰਾਤ ਅਸੀਂ ਦਿਖਾਈ ਦਿੱਤਾ ਵੀਡੀਓ ਦੇ ਵਿੱਚ ਤੁਹਾਨੂੰ, ਬੈੱਡ ਵੀ ਲਾਇਆ ਉੱਥੇ। ਨਹੀਂ ਕੋਈ ਨਹੀਂ ਪੁੱਛਦਾ ਵੀਰੇ, ਇੱਥੇ ਫੁੱਟਪਾਥ ਤੇ ਵੀ ਰਾਤਾਂ ਕੱਟਦੇ ਨੇ।
ਇੱਥੇ ਸਟੇਸ਼ਨਾਂ ਤੇ ਰਹਿੰਦੇ ਵਿਚਾਰੇ।
ਸਾਨੂੰ ਕਈ ਬੰਦੇ ਨੇ ਫੋਨ ਵੀ ਆਉਂਦੇ ਨੇ।
ਬਿਠਾ ਦਿੰਦੇ ਆ ਨਾ।
ਹਾਂਜੀ ਹਾਂ।
ਉਹ ਵਿਚਾਰੇ ਸਟੇਸ਼ਨਾਂ ਤੇ ਰਾਤਾਂ ਕੱਟਦੇ ਆ।
ਪਰਮਾਤਮਾ ਚਲੋ ਆਪਾਂ ਕਹਿੰਦੇ ਤਰੱਕੀ ਬਖਸ਼ੇ ਤੁਹਾਨੂੰ, ਜਿਹੜੇ ਵੀ ਏਦਾਂ ਬਾਂਹ ਫੜਦੇ ਹੋ ਤੁਸੀਂ, ਸਭ ਦੀ ਫੜੋ।
ਵੀ ਆਪਾਂ ਜਿੰਨੇ
ਵੀ ਫੁੱਟਪਾਥਾਂ ਸੌਣ ਦੀ ਨੌਬਤ ਨਾ ਆਵੇ।
ਜਿੰਨੇ ਜੋਗੇ ਹੈਗੇ ਆਪਾਂ ਹੈਲਪ ਕਰੀ ਦੀ।
ਹਾਂਜੀ ਹਾਂ।
ਆ ਹੁਣ ਇੱਕ ਕੁੜੀ ਵਾਸਤੇ ਕੰਮ ਨਿਕਲਿਆ ਸੱਚ, ਨਾਪੋਲੀ ਵਾਲੀ ਸਾਈਡ ਆ।
ਹਾਂਜੀ।
ਜੇ ਕੋਈ ਇੱਥੇ ਭੈਣ ਭੂਣ ਸੌਂਦੀ ਆ ਆਪਾਂ ਨੂੰ।
ਹਾਂਜੀ ਹਾਂਜੀ।
ਤੇ ਬੁੱਢੀ ਮਾਈ ਸਾਂਭਣੀ ਆ ਤੇ ਤਨਖਾਹ ਵੀ 1000-1200 ਦੇ ਦੇਣਗੇ ਉਹ।
ਠੀਕ ਆ।
ਤਾਂ ਆਪਾਂ ਨੂੰ ਕਮੈਂਟ ਕਰਕੇ ਦੱਸ ਸਕਦੇ ਆ ਨਾ।
ਹਾਂਜੀ ਹਾਂ, ਉਹ ਕਮੈਂਟ ਕਰ ਦੇਣ, ਕੋਈ ਵੀ ਆਈਡੀ ਤੇ ਕਰ ਦੇਣ, ਚਾਹੇ ਇਟਾਲੀਅਨ ਬ੍ਰਦਰ ਤੇ ਕਰ ਲਿਓ, ਚਾਹੇ ਇਹਨਾਂ ਦੇ ਮੈਸੇਜ ਕਰ ਦਿਓ, ਕੋਈ ਚੱਕਰ ਨਹੀਂ, ਸਾਰੇ ਮੈਸੇਜ ਦੇਖ ਕੇ ਰਿਪਲਾਈ ਦਿੱਤੇ ਜਾਣਗੇ ਤੁਹਾਡੇ।
ਚਾਹ ਨਾਲ ਖੋਆ ਖਾਏਂਗਾ ਕਿ?
ਚਾਹ ਨਾਲ ਖੋਆ ਹੀ, ਨਹੀਂ, ਖੋਆ ਖਾਵਾਂਗੇ, ਬਿਸਕੁਟ ਤਾਂ ਆਪਾਂ ਇੰਡੀਆ 'ਚ ਬਹੁਤ ਖਾਧੇ ਆ। ਉੱਥੇ ਪਹਿਲਾਂ ਹਨੇਰਾ ਪੈਂਦਾ ਸੀ, ਹੁਣ ਮੈਂ ਆਪਦੇ ਤੇ ਆ ਗਿਆ, ਖੜ੍ਹ ਜੀ ਇੱਕ ਮਿੰਟ, ਮੈਂ ਹੁਣ ਆਪਦੀ ਸ਼ਕਲ ਵੀ ਦਿਖਾ ਦਿਆਂ, ਅਸੀਂ ਸਵੇਰੇ ਸਵੇਰੇ ਆਏ ਹੋਏ ਆ।
ਆਹ ਦੁੱਧ ਯਾਰ, ਨਹੀਂ, ਸਹੀ ਹੈ।
ਦੇਖਿਓ ਕਿਤੇ ਖੱਟਾ ਨਾ ਹੋ ਜੇ। ਵੈਸੇ ਰਾਤ ਇਹੀ ਖੋਲ੍ਹਿਆ ਸੀ ਆਪਾਂ।
ਇਹ ਮੇਰੇ ਹਿਸਾਬ ਨਾਲ ਉਹੀ ਹੈ ਜਿਹੜਾ ਵਿੱਚ ਪਾਇਆ ਸੀ ਮੋੜ ਕੇ।
ਹਾਂ, ਮੋੜ ਕੇ ਉਹੀ ਪਾਇਆ, ਇੱਕੋ ਹੀ ਡੱਬਾ ਖੋਲ੍ਹਿਆ ਸੀ, ਦੂਜੇ ਤਾਂ ਉਹ ਪਏ ਨੇ ਉੱਧਰ ਪਏ।
ਇੰਤੈਰੋ ਹੁੰਦਾ ਦੁੱਧ ਇਹ, ਆਵੇ।
ਅੰਤੈਰੋ।
ਇੰਤੈਰੋ, ਇਹ ਖਾਲਸ ਹੁੰਦਾ, ਮਤਲਬ ਖਾਲਸ ਦੁੱਧ।
ਓਕੇ, ਜਿਵੇਂ ਇੰਡੀਆ ਦੇ ਵਿੱਚ ਤਾਂ ਆਪਣੇ ਕਹਿੰਦੇ ਆ ਨਾ, ਮਿਲਾਵਟੀ ਆ ਗਿਆ, ਗਾਂ ਦਾ ਤੇ ਮੱਝ ਦਾ ਮਿਕਸ ਕਰਕੇ ਦੇ ਦਿੰਦੇ ਆ।
ਜਿਹਨੂੰ ਆਪਾਂ ਮੱਝ ਦਾ ਦੁੱਧ ਕਹਿ ਸਕਦੇ ਹਾਂ।
ਹਾਂਜੀ ਹਾਂ, ਓਕੇ ਆ।
ਓਕੇ।
ਹਾਂਜੀ, ਇਹ ਕੀ ਲਿਫਾਫਾ ਕੱਢਿਆ ਤੁਸੀਂ ਅੱਜ?
ਇਹ ਅੱਜ ਐਤਵਾਰ ਆ।
ਹਾਂਜੀ।
ਬਾਕੀ ਦੇ ਦਿਨਾਂ 'ਚ ਤਾਂ ਰੋਟੀ ਸਾਦੀ ਚੱਲ ਜਾਂਦੀ ਹੈ।
ਹਾਂਜੀ ਹਾਂਜੀ।
ਅੱਜ ਐਤਵਾਰ ਆ, ਤੈਨੂੰ ਖਵਾਉਣੇ ਆ ਸਪੈਸ਼ਲ।
ਸਪੈਸ਼ਲ ਮਤਲਬ ਕੀ ਬਣੂਗਾ ਅੱਜ ਇਹ?
ਬੱਕਰਾ।
ਬੱਕਰਾ।
ਬੱਕਰਾ ਜੀ, ਬੱਕਰਾ।
ਵੈਸੇ ਤਾਂ ਦੇਖਿਆ ਇੱਥੇ ਤਾਂ ਮਤਲਬ ਸੂਰ, ਮੱਝ, ਗਾਵਾਂ ਸੁਣਦਾ ਸੀ।
ਨਹੀਂ ਨਹੀਂ, ਇਹ ਬੱਕਰਾ ਲਿਆਈਦਾ ਸਪੈਸ਼ਲ ਆਪਾਂ ਉੱਧਰੋਂ।
ਬੱਕਰਾ ਤੇ ਫਿਰ ਇਹ ਮਤਲਬ ਠੀਕ ਹੈ।
ਵੇਚੇ ਤੋਂ।
ਹਾਂਜੀ।
ਫਰੈਸ਼ ਜਿਹੜਾ ਛੋਟਾ ਬੱਕਰਾ ਹੁੰਦਾ।
ਠੀਕ ਹੈ।
ਉਹ ਫਿਰ ਇੱਥੇ ਫਰਿੱਜ 'ਚ ਰੱਖ ਲਈਦਾ।
ਓਕੇ।
ਕਿਲੋ ਕਿਲੋ ਦੀ ਪੈਕਿੰਗ ਬਣਾ ਕੇ ਨਾ ਫਰਿੱਜ 'ਚ ਰੱਖ ਲਈਦੀ ਆ।
ਠੀਕ ਹੈ।
ਉਹ ਫਿਰ ਜਦੋਂ ਜਿੱਦਾਂ ਬਣਾਉਣਾ ਉਦਾਂ ਸੁਬਾਹ ਕੱਢ ਦਿਓ।
ਹਾਂਜੀ।
ਇਹ ਖੁਰ ਜਾਣਾ ਤੇ ਸ਼ਾਮ ਨੂੰ ਤੜਕਾ ਲਾ ਦੇਣਾ।
ਓਕੇ।
ਤੇ ਸ਼ਾਮ ਨੂੰ ਤੈਨੂੰ ਖਵਾਉਣਾ ਬੱਕਰਾ ਅੱਜ।
ਠੀਕ ਹੈ ਜੀ।
ਠੀਕ ਹੈ।
ਜਿਹੜੇ ਆਪਣੇ ਵੈਸ਼ਨੂੰ ਬੰਦੇ ਨੇ ਤੇ ਉਹਨਾਂ ਬਾਰੇ ਕੀ ਕਹੋਗੇ ਫਿਰ ਤੁਸੀਂ?
ਵੈਸ਼ਨੂੰ ਵਾਸਤੇ ਉਹ ਪਏ ਕਰੇਲੇ ਆ।
ਹਾਂਜੀ।
ਤੇ ਆ ਜਾ, ਤੈਨੂੰ ਵਿਖਾਉਣਾ, ਨਾਲ ਨਾਲ ਤੁਰਿਆ ਆਓ।
ਹਾਂਜੀ।
ਵੈਸ਼ਨੂੰ ਬੰਦਿਆਂ ਵਾਸਤੇ ਬੈਂਗਣੀ।
ਠੀਕ ਹੈ ਜੀ।
ਕਰੇਲੇ, ਘਰ ਦੇ ਕਰੇਲੇ।
ਓਕੇ।
ਨੰਬਰ 2 ਤੇ ਅੱਜ ਦੁਪਹਿਰੇ ਸਾਗ ਲਿਆਉਣਾ ਤੋੜ ਕੇ।
ਉਹ ਫਿਰ ਸਾਗ ਆਪਣਾ ਕਦੋਂ ਬਣੂਗਾ?
ਉਹ ਮੈਨੂੰ ਨਹੀਂ ਪਤਾ, ਆਪਾਂ ਤਾਂ
ਤੋੜ ਕੇ ਲਿਆ ਕੇ ਰੱਖਣਾ
ਨਾਨ ਵੈਜ ਬਣਾਉਣ ਵਾਲੇ ਆ।
ਠੀਕ ਆ।
ਸਾਗ ਭਾਗਵਾਨ।
ਆ ਵੀ ਬੰਦ ਕਰ ਦਿਓ, ਜਿਹੜੇ ਗਰਾਰੇ ਕਰਨੇ ਮੈਂ ਬੰਦ ਕਰ ਦਿਓ, ਹੁਣ ਬਹੁਤ ਹੋ ਗਏ।
ਸਾਗ ਇਹਨੇ ਬਣਾ ਦੇਣਾ।
ਹਾਂਜੀ।
ਦੁਪਹਿਰੇ ਖਾਵਾਂਗੇ ਸਾਗ ਤੋੜ ਕੇ, ਆਪਾਂ ਵੀਡੀਓ ਬਣਾਵਾਂਗੇ।
ਠੀਕ ਹੈ ਜੀ, ਓਕੇ। ਲਓ ਜੀ, ਚਾਹ ਸਾਡੀ ਬਣ ਗਈ ਆ ਤੇ ਚਾਹ ਦੇ ਨਾਲ ਇਟਾਲੀਅਨ ਬਰਫੀ ਖਾਣੀ ਅੱਜ ਆਪਾਂ। ਕੱਲ੍ਹ ਮਹਿਮਾਨ ਆਏ ਸੀ।
ਹਾਂ।
ਸਾਡੂ ਕੀ ਕਹਿਣਾ ਚਾਹੋਗੇ?
ਬਈ ਘਰ ਦੇ ਬਿਸਕੁਟ ਸਭ ਤੋਂ ਚੰਗੇ, ਠੀਕ ਆ।
ਠੀਕ ਹੈ ਜੀ।
ਦੇਸੀ ਘਿਓ ਦੇ ਆਏ ਆ ਇੰਡੀਆ ਤੋਂ।
ਹਾਂਜੀ।
ਤੂੰ ਹੀ ਲੈ ਕੇ ਆਇਆ ਅੱਜ?
ਹਾਂਜੀ।
ਬਸ।
ਮੈਂ ਇੰਡੀਆ ਮੈਂ ਖਾਧੇ ਸੀ, ਹੁਣ ਮੈਂ ਇਸ ਲਈ ਤਾਂ ਹੀ ਨਹੀਂ ਮੈਂ ਖਾ ਰਿਹਾ ਇਹਨਾਂ ਨੂੰ ਹੁਣ।
ਤੂੰ ਤਾਂ ਖਾਂਦੇ ਨਹੀਂ ਨਾ।
ਹਾਂ।
ਇੰਡੀਆ 'ਚ ਬਹੁਤ ਖਾਂਦੇ ਆ, ਤੂੰ ਇਟਾਲੀਅਨ ਖਾ।
ਉਹੀ ਆ ਨਾ, ਹੁਣ ਮੈਂ ਫਿਰ ਚਾਹ ਦੇ ਨਾਲ ਫਿਰ ਮੈਂ ਤਾਂ ਇਟਾਲੀਅਨ ਹੀ ਖਾਊਂਗਾ ਹੁਣ। ਤੁਸੀਂ ਇਹ ਖਾ ਲਓ।
ਤੂੰ ਇਟਾਲੀਅਨ ਖਾਣਾ ਖਾ।
ਹਾਂਜੀ, ਹਾਂ।
ਹਾਂਜੀ, ਆਹ ਲਿਆ ਕੱਲ੍ਹ ਨਵਾਂ ਬੈੱਡ, ਰਾਤ ਫਿੱਟ ਕੀਤਾ ਵਾ। ਇਹ ਮਹਿਕ ਨੇ ਲੈ ਲਿਆ।
ਸਾਡੂ ਆ ਸਮਾਨ ਲੈਣ ਚੱਲਿਆ। ਇਹ ਲੈ ਕਮਾਲ ਆ, ਮੈਂ ਵਲੌਗ ਬਣਾਉਣਾ।
ਆ ਮੈਂ ਬਣਾਉਣ ਝੋਲੀ ਚ।
ਨਹੀਂ, ਨਹੀਂ, ਤੁਹਾਨੂੰ ਘੱਟ ਬਣਾਉਣਾ ਦਾ।
ਸੌਦਾ ਲਿਆਉਣਾ।
ਸੌਦਾ ਬੋਰੀ ਵਾਲਾ ਝੋਲਾ ਚੱਕਣਾ।
ਅੱਛਾ।
ਝੋਲਾ ਬੋਰੀ ਵਾਲਾ।
ਇੱਕ ਬਹੁਤ ਆ।
ਦੂਜਾ ਵੀ ਦੋ ਚੁੱਕ ਲਓ।
ਆ ਫੜ ਇੱਕ ਤਾਂ ਫੜ।
ਹਾਂ।
ਭਰ ਕੇ ਲਿਆਉਣੇ।
ਬੋਰੀ ਲੈ ਚੱਲੀਏ ਨਾਲ ਇੱਕ।
ਉਹ ਦੋ ਚੁੱਕ ਲਓ ਬਹੁਤ।
ਨਹੀਂ, ਆ ਲੈ ਸਾਡੂ ਆ ਦੋ ਝੋਲੇ ਹੋ ਗਏ ਤੇਰੇ ਕੋਲੇ ਨਾ। ਠੀਕ ਆ।
ਤੂੰ ਫਾਂ ਚੱਕ ਲੈ।
ਲਓ ਜੀ, ਅੱਜ ਚੱਲੇ ਆਂ ਅਸੀਂ ਫੇਰ ਮਾਰਕੀਟ।
ਪੈਸੇ ਚੱਕ ਲੈ, ਪੈਸੇ।
Sunday shopping. ਅੱਜ ਅਸੀਂ ਫੇਰ ਮਤਲਬ ਜੇਬਾਂ ਹਲਕੀਆਂ ਕਰਨ ਚੱਲੇ ਆਂ। ਉਹ ਸਾਡਾ ਬੰਦਾ ਜੇਬ 'ਚ ਪੈਸੇ ਨਹੀਂ ਪਾਉਂਦਾ, ਉਹਨੂੰ ਪਤਾ ਜੇਬ ਹਲਕੀ ਕਰਨੀ ਪਊ। ਉਹ ਪਹਿਲੇ ਹੀ ਪੁੱਛ ਲੂ ਵੀ ਤੁਸੀਂ ਪੈਸੇ ਚੱਕੇ ਆ ਨਾਲ। ਹੈਂ ਸਾਡੂ, ਏਦਾਂ ਹੀ ਆ। ਪੈਸੇ ਤਾਂ ਚੱਕ ਲਿਆ ਫਿਰ ਥੋੜ੍ਹੇ ਜਿਹੇ।
ਆਪਾਂ ਉਧਾਰ ਚੱਲਦਾ।
ਉਧਾਰ ਚੱਲਦਾ, ਮਿੱਤਰਾਂ ਦਾ ਨਾਂ ਚੱਲਦਾ।
ਮਿੱਤਰਾਂ ਦਾ ਨਾਂ ਚੱਲਦਾ।
ਠੀਕ ਆ। ਚਲੋ ਜੀ, ਹੁਣ ਚੱਲੇ ਆਂ ਅਸੀਂ ਮਾਰਕੀਟ। ਬਾਕੀ ਤਾਂ ਦਿਖਾਉਣੇ ਆ ਵੀਡੀਓ ਤੁਹਾਨੂੰ ਮਾਰਕੀਟ ਜਾ ਕੇ। ਲਓ ਜੀ, ਹੁਣ ਲੱਗੇ ਅਸੀਂ ਪਾਉਣ ਤੇਲ ਗੱਡੀ 'ਚ। ਮਤਲਬ ਪਾਉਣ ਨਹੀਂ ਲੱਗੇ, ਪਾਉਣਾ ਆਪ ਨੂੰ ਹੀ ਪੈਣਾ ਗਾ, ਖੁਦ ਹੀ ਪਾਉਣਾ। ਮਤਲਬ ਕਾਰਡ ਸਵਾਈਪ ਪਾਉਣਾ, ਕੋਈ ਵੀ ਪੰਪ ਤੇ ਹੈ ਨਹੀਂ ਗਾ। ਪੰਪ ਦੇਖੋ ਬੰਦ ਨੇ ਸਭ। ਮਤਲਬ ਜੋ ਕਰਨਾ ਆਪਾਂ ਆਪ ਹੀ ਕਰਨਾ।
Banconote o carte.
ਹੁਣ ਆਪਾਂ ਫੁੱਲ ਕਰਾਵਾਂਗੇ ਟੈਂਕੀ।
ਫੁੱਲ ਹੋ ਜਾਂਦੀ ਹੈ 60-70।
Digitare il codice sulla tastiera e
17 ਰੁਪਈਏ ਨਾਲ ਆਪਣੀ ਟੈਂਕੀ ਹੋ ਜਾਣੀ ਆ ਫੁੱਲ। ਫਿਰ ਆਪਣੀ ਕਿੰਨੀ ਚੱਲੂ ਗੱਡੀ ਇਹ?
600 ਕਿਲੋਮੀਟਰ।
600 ਚੱਲੂਗੀ?
Operazione in corso.
ਮੰਨ ਲਾ 7 ਰੁਪਈਆਂ 'ਚ 600 ਕਿਲੋਮੀਟਰ ਆ, 17 ਰੁਪਈਆਂ 'ਚ। ਜਾਣੀ ਇੰਡੀਆ ਦੇ ਹਿਸਾਬ ਨਾਲ ਤਾਂ ਫਿਰ 7000 'ਚ ਆਪਾਂ 600 ਕਿਲੋਮੀਟਰ ਚੱਲਾਂਗੇ।
Selezionare l'erogatore sullo schermo. Rifornirsi all'erogatore 2.
ਇਹ ਤੂੰ ਓਕੇ, ਉਧਰਲੇ ਪਾਸੇ ਦਾ ਫਸਟ ਹੋਊ ਨਾ।
ਉਹਦਾ ਇੱਕ ਨੰਬਰ ਆ।
ਠੀਕ ਆ।
ਆਹ ਨੰਬਰ ਲਿਖਦੇ ਇੱਧਰਲੇ ਪਾਸੇ।
ਤੇ ਆਪਣੀ ਇਹ ਪੈਟਰੋਲ ਆਣਾ ਇਹ?
ਪੈਟਰੋਲ ਆ ਤੇ ਡੀਜ਼ਲ, ਪੈਟਰੋਲ ਦਾ ਰੇਟ ਉਹ ਆਈ ਜਾਂਦਾ 1.76 ਨੂੰ।
ਹਾਂ ਹਾਂ, 1 ਰੁਪਈਆ 76 ਪੈਸੇ ਨਾ।
ਪਰਲੇ ਪਾਸੇ ਬੋਰਡ ਤੇ ਲਿਖਿਆ ਹੋਊਗਾ ਡੀਜ਼ਲ ਦਾ ਵੀ ਰੇਟ।
ਹਾਂ, ਵੈਸੇ ਸੈਲਫ ਸਰਵਿਸ ਆ। ਅੱਜ ਇੱਕ ਤਾਂ ਮਾਈਕ ਖਰਾਬ ਹੋਇਆ ਵਾ, ਇਹ ਮਾਈਕ ਹੋਣਾ। ਇੱਕ ਉਹ ਸਾਡਾ ਮੈਂਬਰ ਤੋਂ ਪਰਾਂ ਫਿਰਦਾ, ਉਹਨੂੰ ਥੋੜ੍ਹਾ ਤੇਲ ਚੜ੍ਹਦਾ ਇੰਡੀਆ ਵਾਲੇ ਮੁਤਾਬਕ, ਉਹ ਤਾਂਹੀਓ ਦੂਰ ਰਹਿੰਦੇ ਇੱਥੋਂ। ਧੁੱਪ ਵੀ ਸੇਕਣ ਲੱਗ ਗਿਆ, ਠੰਡ ਵੀ ਮੰਨਦੇ ਆ ਬਹੁਤ ਛੇਤੀ ਹੁਣ, ਕਿਉਂਕਿ ਮੌਸਮ ਚੇਂਜ ਹੋਣ ਲੱਗ ਗਿਆ।
ਬਹੁਤ ਆ 50 ਦਾ।
50 ਦੇ ਕਰਾਉਣਾ ਹੁਣ।
ਹੋਰ।
ਕਾਰਡ 'ਚ ਆਪਾਂ
49.99।
ਪੈਸਾ ਇੱਕ ਛੱਡਤਾ ਫਿਰ।
ਇੱਕ ਪੈਸਾ।
ਸੈਂਟੀਆਂ 'ਚ ਆ ਗਿਆ ਫਿਰ ਉਹ ਤਾਂ ਨਾ, ਉਹਦੇ ਪਿੱਛੇ ਤਾਂ ਕਲੇਸ਼ ਹੋ ਜਾਂਦਾ। ਅੱਛਾ, ਫਿਰ ਓਨਾ ਹੀ ਕੱਢਣਾ ਇਹਨੇ।
Inserire banconote o carte.
ਇਹ ਜਿੰਨਾ ਆਪਾਂ ਮਤਲਬ ਐਡ ਕੀਤਾ ਸੀ, ਪੇਮੈਂਟ ਨਹੀਂ ਭਰੀ ਸੀ ਉਹ 'ਚ ਆਪਾਂ।
ਨਾ।
ਅਨਲਿਮਟਿਡ ਕਰਤਾ, ਜਿੰਨੇ ਆਪਾਂ ਭਰ ਲਏ ਓਨੇ ਨੇ ਕੱਟ ਲੈਣੇ ਆ।
ਹਾਂ।
ਚਲੋ ਠੀਕ ਆ, ਓਕੇ।
ਹਾਂਜੀ, ਆਪਾਂ ਨੂੰ ਕੱਲ੍ਹ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਵਲੌਗਾਂ ਵਾਲੇ ਤੇ, ਬਈ ਇਟਲੀ ਦੇ ਪੇਪਰਾਂ ਬਾਰੇ ਵੀ ਥੋੜ੍ਹੀ ਜਿਹੀ ਸਿਸਟਰ ਜਾਣਕਾਰੀ ਦਿਓ, ਤੇ ਉਹ ਆਪਣੇ ਨਾਲ ਬੈਠੇ ਆ ਤੇ ਮੇਰੇ ਹਸਬੈਂਡ ਇਹ ਦੱਸਣਗੇ ਆਪਾਂ ਨੂੰ। ਵੈਸੇ ਤਾਂ ਆਪਣੇ ਚੈਨਲ ਚੱਲਦੇ ਆ, ਤੁਹਾਨੂੰ ਲਿੰਕ ਆਪਾਂ ਸੈਂਡ ਕਰ ਦਾਂਗੇ, ਸ਼ਾਇਦ ਤੁਸੀਂ ਦੇਖਦੇ ਵੀ ਹੋਵੋਗੇ ਤੇ ਨਹੀਂ ਵੀ ਦੇਖਦੇ, ਆਪਾਂ ਥੱਲੇ ਤੁਹਾਨੂੰ ਕਰ ਦਾਂਗੇ ਲਿੰਕ ਸੈਂਡ।
ਅੱਛਾ, ਗੱਡੀ ਰੋਕ ਕੇ ਦੱਸੀਏ, ਹਾਂ।
ਹਾਂਜੀ, ਤੇ ਆਹ ਹੁਣ ਤੁਹਾਨੂੰ ਦੱਸਣਗੇ ਇਟਲੀ ਦੇ ਪੇਪਰ। ਹਾਂਜੀ, ਦੱਸੋ।
ਪਾਪ ਨਹੀਂ, ਜੁਰਮ ਹੈ।
ਅੱਛਾ, ਇਟਲੀ ਦੇ ਪੇਪਰਾਂ ਦੀ ਗੱਲ ਇਦਾਂ, ਜਿਹੜੇ ਨਵੇਂ ਪੇਪਰ 2025 ਵਾਲੇ ਖੁੱਲ੍ਹਣੇ ਆ, ਕਲਿੱਕ ਤਾਂ ਹੋਣੇ ਆ ਸ਼ਾਇਦ ਫਰਵਰੀ ਦੇ ਵਿੱਚ, ਪਰ ਉਹਦੀ ਰੂਪ ਰੇਖਾ ਜਿਹੜੀ ਤਿਆਰ ਹੋਣੀ ਆ ਇਸ 23 ਤਰੀਕ ਨੂੰ, 23 ਤਰੀਕ ਨੂੰ ਰੂਪ ਰੇਖਾ ਸਾਰੀ ਤਿਆਰ ਹੋ ਜਾਣੀ ਆ ਬਈ ਕਿਸ ਹਿਸਾਬ ਨਾਲ ਪੇਪਰ ਖੁੱਲ੍ਹਣੇ ਆ, ਕਿੰਨੇ ਕੋਟੇ ਵੰਡੇ ਜਾਣੇ ਆ ਤੇ ਕਲਿੱਕ ਡੇਟ ਰੱਖਿਆ ਜਾਣਾ ਕਿ ਨਹੀਂ। ਹੋ ਸਕਦਾ ਕਲਿੱਕ ਡੇਟ ਨਾ ਰੱਖਿਆ ਜਾਵੇ, ਕੋਈ ਹੋਰ ਸਿਸਟਮ ਸਰਕਾਰ ਅਪਣਾਊਗੀ। ਤੇ ਕੋਟੇ ਵੀ ਜਿਹੜੇ ਘਰਾਂ ਵਾਲੇ ਪੇਪਰ ਆ, ਉਹਨਾਂ ਦੇ ਕੋਟੇ ਵੀ ਵਧਣਗੇ, ਇਹ ਵੀ ਖਬਰਾਂ ਆ ਰਹੀਆਂ ਸਾਹਮਣੇ। ਤੇ ਫਿਲਹਾਲ ਕੋਈ ਇਹਦੇ ਬਾਰੇ ਹਜੇ ਅਪਡੇਟ ਨਹੀਂ। ਹਾਂ, ਇੱਕ ਸਪੈਸ਼ਲ ਕੈਟਾਗਰੀ ਹੁੰਦੀ ਆ LFE, ਮਤਲਬ ਸਪੈਸ਼ਲ ਕੈਟਾਗਰੀ ਦੇ ਵਿੱਚ ਉਹ ਕਿਸੇ ਟਾਈਮ ਵੀ ਆਪਾਂ ਪੇਪਰ ਭਰਵਾ ਸਕਦੇ ਹਾਂ। ਉਹਦੇ ਵਾਸਤੇ ਇੱਕ ਮਾਲਕ ਚਾਹੀਦਾ ਹੁੰਦਾ, ਮਤਲਬ ਜਿਹਨੂੰ ਸਪੈਸ਼ਲ ਬੰਦਾ ਐਕਸਪਰਟ ਚਾਹੀਦਾ ਹੁੰਦਾ, ਮਤਲਬ ਕੋਈ ਮਿਸਤਰੀ ਹੋ ਗਿਆ, ਕੋਈ ਮਕੈਨਿਕ ਹੋ ਗਿਆ, ਕੋਈ ਡਿਗਰੀ ਡਿਪਲੋਮੇ ਵਾਲਾ, ਉਹ ਕਿਸੇ ਵੀ ਟਾਈਮ ਭਰਵਾ ਸਕਦਾ। ਉਹਦੇ ਵਾਸਤੇ ਪੇਪਰ ਖੁੱਲ੍ਹਣ ਦੀ ਵੇਟ ਨਹੀਂ ਕਰਨੀ ਪੈਂਦੀ। ਅਤੇ ਜਿਹੜੇ ਦੂਜੇ ਨੋਰਮਲ ਪੇਪਰ ਖੁੱਲ੍ਹਣਗੇ 9 ਮਹੀਨੇ ਵਾਲੇ ਅਤੇ ਸਾਲ ਵਾਲੇ, ਉਹ ਫਰਵਰੀ ਦੇ ਵਿੱਚ ਭਰੇ ਜਾਣੇ ਆ ਅਤੇ ਉਹਦੀ ਰੂਪ ਰੇਖਾ ਜਿਹੜੀ ਆ 23 ਤਰੀਕ ਨੂੰ ਪਤਾ ਲੱਗੂਗੀ ਵੀ ਕੀ ਹਿਸਾਬ ਕਿਤਾਬ ਹੋਊਗਾ ਅਤੇ ਕੀ ਨਹੀਂ। ਇਹ ਆ ਨਵੇਂ ਪੇਪਰਾਂ ਦੀ ਥੋੜ੍ਹੀ ਜਿਹੀ ਅਪਡੇਟ। ਅੱਗੇ ਜਾਣਕਾਰੀ ਸਿਮਰਨ ਜੀ।
ਠੀਕ ਹੈ ਜੀ।
ਤੇ ਉਸ ਤੋਂ ਜੇ ਕੋਈ ਜਾਣਕਾਰੀ ਹੋਰ ਹੈਗੀ ਤਾਂ ਸਾਧੂ ਸਾਹਿਬ ਪਿੱਛੇ ਬੈਠੇ ਆ। ਸਾਧੂ ਸਾਹਿਬ, ਕੋਈ ਅਪਡੇਟ?
ਅਪਡੇਟ ਫਿਲਹਾਲ ਤਾਂ ਕੋਈ ਹੈ ਨਹੀਂ, ਕਿਉਂਕਿ ਅੱਜ ਮੇਰਾ ਗਲਾ ਖਰਾਬ ਆ। ਅਪਡੇਟ ਆਪਾਂ ਇੱਕ ਦੋ ਦਿਨ ਰੋਕ ਕੇ ਦੇਵਾਂਗੇ।
ਅੱਛਾ, ਇਹਨੂੰ ਹਫਤਾ ਹੋ ਗਿਆ ਆਏ ਨੂੰ, ਤੇ ਕੰਮ ਕਰਦੇ ਕਿਵੇਂ ਹਾਲਾਤ ਇੱਥੋਂ ਦੇ?
ਕੰਮਕਾਰ ਪੂਰਾ ਵਧੀਆ, ਨਜ਼ਾਰੇ ਆ ਜਮਾ, ਕੋਈ ਔਖਾ ਨਹੀਂ ਲੱਗਿਆ ਕੰਮ ਕਰਨ ਦਾ। ਪਰ ਥੋੜ੍ਹੀ ਬਹੁਤੀ ਗਰਮੀ ਹੋ ਜਾਂਦੀ, ਉਦੋਂ ਜ਼ਰੂਰ ਔਖਾ ਹੋ ਜਾਂਦਾ।
ਗਰਮੀ ਇਟਲੀ
ਹੋ ਜਾਂਦੀ ਆ ਉੱਥੇ ਸਾਡੇ ਕੋਲੇ ਜਦੋਂ ਬਹੁਤ ਹੀ ਤਪਦਾ ਜ਼ਰੂਰ, ਤਾਂ ਫਿਰ ਇੱਕਦਮ ਪੂਰਾ ਸੇਕ ਪੈਂਦਾ ਉੱਥੇ।
ਅੱਛਾ। ਹਾਂ, ਇਹ ਤਾਂ ਹੈ, ਬਾਹਰ ਗਰਮੀ ਹੈ।
ਹਾਂ, ਪਰ ਵੈਦਰ ਹੈ ਕੰਟੀਨਿਊ ਨਹੀਂ ਰਹਿੰਦਾ, ਬਦਲਦਾ ਰਹਿੰਦਾ ਉਹਨਾਂ 5-5 10-10 ਮਿੰਟ ਦਾ।
ਲੈ ਹੁਣ ਆ ਗਿਆ ਚਾਈਨਾ ਸਟੋਰ ਤੇ।
ਅੱਜ ਸੰਡੇ ਸ਼ਾਪਿੰਗ ਹੋਣੀ ਆ, ਮਤਲਬ ਬੋਰੀ ਵਾਲਾ ਝੋਲਾ ਸਾਡੇ ਕੋਲੇ ਆ, ਇਹ ਅਸੀਂ ਭਰ ਕੇ ਵੀ ਲਿਜਾਣਾ ਜੀ।
Sunday shopping. ਇਹ ਝੋਲਾ ਨਹੀਂ ਅੱਜ ਹਜੇ ਚੱਕਣਾ,
ਇਹ ਕਿੱਥੇ ਚੱਕਣਾ ਆਪਾਂ?
ਇੱਥੇ ਨੀ, ਇਹ ਮਾਰਕੀਟ ਖਾਣ ਪੀਣ ਵਾਲੀ ਚ।
ਇਹ ਮਾਰਕੀਟ ਖਾਣ ਪੀਣ ਵਾਲੀ ਚ।
ਖਾਣ ਪੀਣ ਵਾਲੇ 'ਚ ਚੱਕਣਾ? ਅੱਛਾ, ਖਾਣ ਪੀਣ ਦਾ ਭਰ ਕੇ ਲਿਆਉਣਾ ਆਪਾਂ ਇਹ।
ਹੂੰ
ਹਾਂ,
ਇੱਥੇ ਤਾਂ ਆਪਾਂ ਲੈਣਾ ਬਸ ਸਮਾਨ।
ਠੀਕ ਆ।
ਓਕੇ।
ਓਕੇ ਜੀ, ਮਿਲਦੇ ਆ ਮਾਰਕੀਟ ਅੰਦਰ ਚੱਲ।